ਚਿਸ਼ਤੀ ਦੀ ਰੇਡ, ਇਹ ਦੁਨੀਆ ਭਰ ਦਾ ਇਹ ਨੰਬਰ ਇੱਕ ਰੇਡਰ, ਪਰ ਸਾਹਮਣੇ ਜਾਫੀ, ਜਾਫੀ ਉਹ ਲੱਗਾ ਹੋਇਆ। ਓ ਸ਼ਿਵਾ, ਓ ਸ਼ਿਵਾ, ਓ ਸ਼ਿਵਾ।
ਤੇ ਜਿਹੜੇ ਬੰਦਿਆਂ ਨਾਲ ਅਹ, ਜਿਹੜੇ ਬੰਦਿਆਂ ਨਾਲ ਮੈਨੂੰ ਉਮੀਦ ਸੀ, ਜਿਹੜੇ ਬੰਦਿਆਂ ਦਾ ਮੈਨੂੰ ਸੀ ਕਿ ਉਹ ਬੰਦੇ ਮੇਰੇ ਨਾਲ ਨੇ, ਉਹ ਬੰਦਿਆਂ ਦਾ ਮੈਨੂੰ ਨਹੀਂ, ਫੇਰ ਵੀ ਚਲੋ ਉਹਨਾਂ ਦਾ ਵੀ ਧੰਨਵਾਦ ਕਿ ਇਹ ਤੇ ਪਤਾ ਲੱਗਾ ਨਾ ਕਿ ਕਿਹੜੇ ਨਾਲ ਸਨ ਤੇ ਕਿਹੜੇ ਨਹੀਂ ਸਨ। ਤੇ ਆਉਣ ਵਾਲੇ ਵਕਤ ਦੇ ਵਿੱਚ ਬੰਦਾ ਆਪ ਹੀ ਇਹਤਿਆਤ ਕਰਦਾ ਕਿ ਤੁਸੀਂ ਆਪ ਹੀ ਵੇਖੋ ਕਿ ਅਹ, ਸਾਰੇ ਹੀ ਜਿੰਨੇ ਵੀ ਨੇ, ਮੈਂ ਕਿਸੇ ਨਾਲ ਗਿਲਾ ਨਹੀਂ ਕਰਦਾ, ਕੋਈ ਕਿਸੇ ਨਾਲ ਮੇਰਾ ਕੋਈ ਨਹੀਂ ਬਣਦਾ।